ਫਗਵਾੜਾ ਦੇ ਬੰਗਾ ਰੋਡ ਪੁਰਾਣੀ ਸਬਜ਼ੀ ਮੰਡੀ ਦੇ ਸਮੂਹ ਦੁਕਾਨਦਾਰਾਂ ਵੱਲੋਂ ਇਕੱਠੇ ਹੋ ਕੇ ਪ੍ਰਧਾਨ ਤਰਨਜੀਤ ਸਿੰਘ ਕਿੰਦੜਾ ਦੀ ਅਗਵਾਈ ਹੇਠ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤਿਆਂ ਨੇ ਸ਼ਿਰਕਤ ਕੀਤੀ। ਇਸ ਦੌਰਾਨ ਜਿੱਥੇ ਸਮੂਹ ਮੈਂਬਰਾਂ ਵੱਲੋਂ ਬੰਗਾ ਰੋਡ ਪੁਰਾਣਾ ਸਿਵਲ ਹਸਪਤਾਲ ਤੋਂ ਮਾਰਕੀਟ ਦਾ ਨਾਂ ਗੁਰੂ ਨਾਨਕ ਮਾਰਕੀਟ ਦੇ ਨਾਂ ਤੇ ਰੱਖਿਆ ਗਿਆ, ਉੱਥੇ ਹੀ ਸਮੂਹ ਦੁਕਾਨਦਾਰਾਂ ਨੇ ਖੁਸ਼ੀ ਵਿੱਚ ਲੱਡੂ ਵੀ ਵੰਡੇ। ਇਸ ਮੌਕੇ ਪ੍ਰਧਾਨ ਤਰਨਜੀਤ ਸਿੰਘ ਕਿੰਦੜਾ ਤੋਂ ਇਲਾਵਾ ਵੱਖ-ਵੱਖ ਬੁਲਾਰਿਆਂ ਨੇ ਸਮੂਹ ਮੈਂਬਰਾਂ ਨੂੰ ਵਧਾਈ ਦਿੱਤੀ ਅਤੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਬੰਗਾ ਰੋਡ ਸੜਕ ਦੀ ਜੋ ਖਸਤਾ ਹਾਲਤ ਹੈ, ਉਸ ਨੂੰ ਦੇਖਦੇ ਹੋਏ ਇਸ ਸੜਕ ਦਾ ਨਿਰਮਾਣ ਜਲਦ ਤੋਂ ਜਲਦ ਸ਼ੁਰੂ ਕਰਵਾਇਆ ਜਾਵੇ, ਤਾਂ ਜੋ ਇਸ ਰੋਡ ਉੱਪਰੋਂ ਲੰਘਣ ਵਾਲਿਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਇਸ ਦੌਰਾਨ ਸਰਦਾਰ ਹਰਮਿੰਦਰ ਸਿੰਘ ਬਸਰਾ, ਸਰਦਾਰ ਮੋਹਨ ਸਿੰਘ ਗਾਂਧੀ, ਅਸ਼ੋਕ ਕੁਲਥਮ, ਪ੍ਰਧਾਨ ਦਵਿੰਦਰ ਕੁਲਥਮ, ਹਰਵਿੰਦਰ ਸਿੰਘ ਵਾਲੀਆ, ਪੰਕਜ ਗੌਤਮ ਤੋਂ ਇਲਾਵਾ ਹੋਰਨਾਂ ਸ਼ਹਿਰ ਵਾਸੀਆਂ ਨੇ ਬੰਗਾ ਰੋਡ ਦੇ ਦੁਕਾਨਦਾਰਾਂ ਨੂੰ ਹਾਰਦਿਕ ਵਧਾਈਆਂ ਦਿੱਤੀਆਂ। ਫਗਵਾੜਾ ਤੋਂ ਨਵਰੰਗ ਚੈਨਲ ਲਈ ਯਸ਼ ਸ਼ਰਮਾ ਦੀ ਰਿਪੋਰਟ।
ਅੱਜ ਸਮੂਹ ਬੰਗਾ ਰੋਡ ਦੇ ਦੁਕਾਨਦਾਰਾਂ ਦੇ ਜੋ ਮੀਟਿੰਗ ਪਿਛਲੇ ਸਮੇਂ ਹੋਈ ਸੀ, ਉਹਦੇ ਸੰਬੰਧੀ ਅੱਜ ਫਿਰ ਅਸੀਂ ਇਕੱਠੇ ਹੋਏ ਹਾਂ। ਇਹ ਬੰਗਾ ਰੋਡ ਜਿਹੜੀ ਸਾਰੀ ਮਾਰਕੀਟ ਹੈਗੀ ਹੈ, ਸਬਜ਼ੀ ਮੰਡੀ, ਪੁਰਾਣੀ ਸਬਜ਼ੀ ਮੰਡੀ ਤੋਂ ਲੈ ਕੇ, ਇਹਦਾ ਹੁਣ ਨਾਮ ਜਿਹੜਾ ਨਵਾਂ ਨਾਮ ਹੈ, ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਗੁਰੂ ਨਾਨਕ ਮਾਰਕੀਟ ਰੱਖਿਆ ਗਿਆ ਹੈ। ਸਾਰੇ ਅੱਜ ਇਸ ਦੁਕਾਨਦਾਰ ਜਿਹੜੇ ਇਕੱਠੇ ਹੋ ਕੇ ਸਰਬਸੰਮਤੀ ਨਾਲ ਅਸੀਂ ਫੈਸਲਾ ਕੀਤਾ। ਆਸ ਕਰਦੇ ਹਾਂ ਕਿ ਹੁਣ ਜਿਹੜੇ ਸਾਰੇ ਮੈਂਬਰ ਆ, ਉਹ ਇਸ ਦੁਕਾਨਦਾਰਾਂ ਨੂੰ ਹੁਣ ਇਸ ਮਾਰਕੀਟ ਨੂੰ ਗੁਰੂ ਨਾਨਕ ਮਾਰਕੀਟ ਦੇ ਨਾਮ ਨਾਲ ਜਾਣਿਆ ਜਾਵੇਗਾ। ਅਸੀਂ ਸਹਿਯੋਗ ਦੀ ਵੀ ਆਸ ਕਰਦੇ ਹਾਂ ਫਗਵਾੜਾ ਵਾਸੀਆਂ ਤੋਂ, ਤਾਂ ਕਿ ਇਸ ਪਵਿੱਤਰ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਜਿਹੜਾ ਨਾਮ ਅਸੀਂ ਅੱਜ ਰੱਖਿਆ, ਉਹਦੇ ਦੱਸੇ ਮਾਰਗ ਤੇ ਸਾਨੂੰ ਵੀ ਚੱਲਣ ਦਾ ਬਲ ਬਖਸ਼ੇ। ਔਰ ਸਾਰੇ ਮੈਂਬਰਾਂ ਨੂੰ ਅਸੀਂ ਬੇਨਤੀ ਫਿਰ ਕਰਾਂਗੇ ਕਿ ਆਪਣੀਆਂ ਦੁਕਾਨਾਂ ਦੇ ਬਾਹਰ ਜਿੱਥੇ ਆਪਣੇ ਦੁਕਾਨ ਦਾ ਫਰਮਾਂ ਦਾ ਨਾਮ ਲਿਖਿਆ, ਉਹਦੇ ਨਾਲ ਗੁਰੂ ਨਾਨਕ ਮਾਰਕੀਟ ਜ਼ਰੂਰ ਰੱਖਿਆ ਜਾਵੇ। ਧੰਨਵਾਦ।
ਨਾ ਨਾਮ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਰੱਖਿਆ, ਇਸ ਕਰਕੇ ਜੋ ਵੀ ਉਹ ਸਰਬੱਤ ਦਾ ਭਲਾ, ਅਸੀਂ ਸਾਰੇ ਜਿਹੜੇ ਹੈਗੇ ਆ ਬੰਦੇ, ਸਾਰੇ ਇੱਕ ਦੂਸਰੇ ਨਾਲ ਪ੍ਰੇਮ ਪਿਆਰ ਨਾਲ ਸਰਬੱਤ ਦਾ ਭਲਾ ਮੰਗੀਏ। ਜੋ ਵੀ ਆਲੇ ਦੁਆਲੇ ਸਾਨੂੰ ਲੋੜਾਂ ਹੈਗੀਆਂ, ਜਿੱਦਾਂ ਸੜਕ ਦੀ ਇਹਨਾਂ ਨੇ ਗੱਲ ਕੀਤੀ ਹੈ, ਬਹੁਤ ਦੇਰ ਦਾ ਇਹ ਮਸਲਾ ਹੈਗਾ, ਮੇਨ ਸੜਕ ਹੈ, ਇਹਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਣਾ ਚਾਹੀਦਾ।
ਅਸੀਂ ਇਹ ਬੇਨਤੀ ਪ੍ਰਸ਼ਾਸਨ ਨੂੰ ਕਰਨਾ ਚਾਹੁੰਦੇ ਹਾਂ, ਜਿਹੜਾ ਅਸੀਂ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਸਾਡੀ ਮਾਰਕੀਟ ਨੇ ਸਾਰੀ ਨੇ ਰਲ ਕੇ ਸਾਡੀ ਐਸੋਸੀਏਸ਼ਨ ਨੇ ਜਿਹੜਾ ਨਾਮ ਰੱਖਿਆ ਬਾਬਾ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ, ਇਹ ਤੋਂ ਸਭ ਤੋਂ ਪਹਿਲਾਂ ਤਾਂ ਅਸੀਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਜ਼ਿਆਦਾ ਵਧਾਈ ਦਿੰਦੇ ਹਾਂ ਵੀ ਐਡਾ ਪਵਿੱਤਰ ਨਾਮ ਰੱਖਿਆ ਗਿਆ ਵਾ। ਦੂਸਰੀ ਗੱਲ ਇਹ, ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ, ਪੁਰਜੋਰ ਬੇਨਤੀ ਸਾਡੀ ਇਹ ਹੈ ਜੀ ਕਿ ਜਿਹੜੀ ਬਾਬਾ ਵਿਸ਼ਵਕਰਮਾ ਜੀ ਦਾ ਦਿਹਾੜਾ ਬਹੁਤ ਜਲਦ ਆ ਰਿਹਾ ਆ, ਉਹਦੇ ਤੇ ਲੱਖਾਂ ਸਮੂਹ ਸੰਗਤਾਂ ਸਾਰੇ ਪੰਜਾਬ ਚੋਂ ਆਉਂਦੀਆਂ ਇੱਥੇ ਨਤਮਸਤਕ ਹੋਣ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਸੜਕ ਦਾ ਨਿਰਮਾਣ ਕੀਤਾ ਜਾਵੇ।
ਅੱਜ ਅਸੀਂ ਸਾਰੇ ਦੁਕਾਨਦਾਰ ਇਸ ਮਾਰਕੀਟ ਦੇ ਵਿੱਚ ਇਕੱਠੇ ਹੋਏ ਹਾਂ, ਜਿਸ ਦਾ ਨਾਮ ਗੁਰੂ ਨਾਨਕ ਸਾਹਿਬ ਦੇ ਨਾਮ ਤੇ ਗੁਰੂ ਨਾਨਕ ਮਾਰਕੀਟ ਦੇ ਨਾਮ ਤੇ ਰੱਖਿਆ ਗਿਆ ਹੈ। ਤੇ ਅਸੀਂ ਸਮੂਹ ਇਲਾਕਾ ਨਿਵਾਸੀ, ਸ਼ਹਿਰ ਨਿਵਾਸੀਆਂ ਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਇਸ ਰੋਡ ਦਾ ਨਾਮ ਗੁਰੂ ਨਾਨਕ ਸਾਹਿਬ ਦੇ ਨਾਮ ਤੇ ਰੱਖਿਆ ਗਿਆ ਹੈ।
ਤੇ ਅਸੀਂ ਪ੍ਰਸ਼ਾਸਨ ਤੋਂ ਵੀ ਇੱਕ ਮੰਗ ਕਵਾਂਗੇ ਜਾਂ ਆਸ ਕਰਾਂਗੇ ਕਿ ਜਿਹੜੀ ਪੂਰੀ ਸੜਕ ਦਾ ਨਿਰਮਾਣ ਕੀਤਾ ਜਾਵੇ ਤੇ ਪੂਰਨ ਸਹਿਯੋਗ ਦੀ ਆਸ ਕਰਦੇ ਹਾਂ।